ਇੱਕ ਕਲੋ ਕੱਲ ਸ਼ਾਮ ਦੇ ਗਏ ਤੇ ਪਤਾ ਨਹੀਂ ਜੇ ਕਿੱਦਾਂ ਡੈਥ ਹੋਈ ਜੇ ਦੀ ਹੁਣ ਗੋਲੀ ਮਾਰੀ ਜੇ ਇਹ ਜੋ ਪਤਾ ਨਹੀਂ ਜੇ ਕਿੰਨੇ ਕੀਤਾਣ ਇਹਨਾਂ ਕੋ ਰੰਜਿਸ਼ ਆ ਗਈ ਸੀ ਨਹੀਂ ਜੇ ਕੋਈ ਰੰਜਿਸ਼ ਨਹੀਂ ਹੈਗੀ ਕਿਸੇ ਨਾਲ ਇੱਥੇ ਕਿਧਰ ਆਇਆ ਸੀ ਇੱਥੇ ਮੇਰੀ ਭੂਜੀ ਆ ਹਾਂ ਜੀ ਰਾਤੀ ਆਇਆ ਗਿਆ ਹਾਂ ਜੀ ਵਿਆਹ ਹੈ ਬੱਚੇ ਬੱਚੇ ਕੁਝ ਨਹੀਂ ਹੈਗੇ ਬੀਬੀ ਚ ਲੱਗੀ ਇਹਦੀ ਹਾਂ ਜੀ ਠੀਕ ਹੈ ਨਾ ਜੀ ਹਾਨੂੰ ਇਨਸਾਫ ਮਿਲਣਾ ਚਾਹੀਦਾ ਮੇਰੇ ਪ੍ਰਾ ਮਾਤਾ ਹਾਂ ਜੀ ਲਖਾਈ ਉਹ ਪ੍ਰਾ ਨੇ ਬਤਲਿਆ ਕਿਤਾ ਹਾਂ ਨੂੰ ਪੂਈ ਦੇ ਮੁੰਡੇ ਨੇ ਫੋਨ ਕੀਤਾ ਹਲੇ ਇਹਨਾਂ ਦਾ ਝਗੜਾ ਹੋਇਆ ਸੀ ਦੋ ਕੁ ਦਿਨ ਹੋ ਗਏ ਪਹਿਲਾਂ ਮੁੰਡੇ ਦਾ ਨਾਮ ਤੇ ਪ੍ਰੈਰਿਟੀ ਹੈ ਪਿੰਡ ਦੇ ਨੇ ਹਾਂਜੀ ਉਹਨੇ ਮੁੰਡੇ ਮੱਡੇ ਸਿੱਧੇ ਇੱਕ ਦਿਨ ਹਥਿਆਰ ਧੁਰ ਲੈ ਕੇ ਤੇ ਮੁੜ ਕੇ ਇੱਕ ਦਿਨ ਬਾਅਦ ਚ ਵੀ ਆਏ ਘਰ ਚ ਲੋ ਆਂਦੇ ਵੀ ਨਹੀਂ ਅਹੀ ਨਹੀਂ ਕੋਈ ਗੱਲ ਕਰਦੇ ਪਰ ਹੁਣ ਇਹ ਪਤਾ ਨਹੀਂ ਨਾ ਹੁਣ ਇਸੇ ਰੰਝੇ ਚ ਕੀ ਇਹਦੀ ਹੈਗੀ ਹੈ 21 ਸਾਲ ਕਦੋਂ ਵੀ ਘਰੋਂ ਗਿਆ ਸੀ ਘਰੋਂ ਸਾਮੀ ਗਿਆ ਸੀ 6 ਵਜੇ ਆਹ ਮੜਾ ਨਹੀਂ ਨਹੀਂ ਕੀ ਕਹਿ ਕੇ ਕੀ ਕਰੀਏ ਨਹੀਂ ਕਹਿੰਦੇ ਅਸੀਂ ਅੱਗੇ ਸਰੋਗੇ ਤੁਹਾਨੂੰ ਕੋਈ ਪਤਾ ਲੱਗਾ ਇਹਾਨੂੰ ਹੁਣ ਪਤਾ ਲੱਗਾ ਅਸੀਂ ਕੰਮ ਤੇ ਲੱਗੇ ਹੁਣ ਤੇ ਕੰਮ ਤੇ ਪਤਾ ਲੱਗਾ ਵੀ ਛੱਟਾਂ ਲੱਗੀਆਂ ਵੀ ਜਿਹਨੂੰ ਇੱਥੇ ਇੱਥੇ ਤੇ ਇਹਦੀ ਪੂਆ ਪੂਆ ਆਇਆ ਹਾਂਜੀ ਇਹ ਰਸਤੇ 'ਚ ਇਹ ਕੰਮ ਹੋਇਆ ਪੂਆ ਤਾਂ ਪਿੰਡ ਵੀ ਲੱਗੇ ਦੂਰ ਆ ਥੋੜੀ ਜਾ ਪਿੰਡ ਆ ਉਹ ਹਾਂਜੀ ਕੀ ਚਾਹੁੰਦੇ ਹੋ ਅਸੀਂ ਵੀ ਇਹਨਾਂ ਨੂੰ ਜਿੰਨਾ ਵੀ ਇਹਨਾਂ ਨੇ ਘਟਨਾ ਕੀਤੀ ਹੈ ਉਹਨਾਂ ਨੂੰ ਫੜਿਆ ਜਾਵੇ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਫੋਨ ਵੀ ਲੈ ਕੇ ਆਦਾ ਫੋਨ ਵੀ ਇਹਦਾ ਕੋਲ ਨਹੀਂ ਹੈ ਗਾਇਬਤਾ ਕੋਣ ਫੋਨ ਕੋਈ ਜਿੰਨਾ ਮਾਰਿਆ ਉਹਦੇ ਕੋਲ ਹੀ ਫੋਨ ਹੋ ਕੇ ਚਾਹੀਏ ਭਾਜੀ ਆਪਣਾ ਨਾਮ ਦੱਸੋ ਮੈਂ ਰਣਜੀਤ ਸਿੰਘ ਪਿੰਡ ਹਰਦੋ ਝੰਡੇ ਸਰਪੰਚ ਸਾਹਿਬ ਇਹ ਜੋ ਅਜਦਾ ਵਾਕਿਆ ਹੋਇਆ ਇੱਥੇ ਕਤਲ ਹੋ ਗਿਆ ਪਿੰਡ ਹਰਦੋ ਝੰਡੇ ਦਾ ਮੁੰਡਾ ਲਗਭਗ ਉਮਰ 33 ਸਾਲ ਸਾਨੂੰ ਅੱਜ ਸਵੇਰ ਪਤਾ ਲੱਗਾ ਸਵੇਰੇ ਵੀ ਆਹ ਗੱਲ ਹੋ ਗਈ ਆ ਤੇ ਅਸੀਂ ਇੱਥੇ ਪਹੁੰਚ ਕੇ ਮੌਕਾ ਵੇਖਿਆ ਤੇ ਵਾਕਿਆ ਹੀ ਬੱਚੇ ਦੀ ਮਤਲਬ ਇਥੇ ਡੈਥ ਹੋ ਗਈ ਇਹ ਜੀ ਕੋਈ ਗੋਲੀ ਅਣਪਛਾਤਾ ਕੋਈ ਬੰਦਾ ਤੇ ਗੋਲੀ ਮਾਰ ਗਿਆ ਦਿਲ 'ਚ ਛਾਤੀ 'ਚ ਝਗੜੇ ਝਗੜਾ ਤੇ ਸਾਡੇ ਸਾਹਮਣੇ ਕੋਈ ਨਹੀਂ ਹੋਇਆਗਾ ਕੱਲ ਅਜੇ ਪਿੰਡੇ ਚੰਗਾ ਭਲਾ ਤੁਰਿਆ ਫਿਰਨ ਰਿਆ ਸੀ ਤੇ ਅੱਜ ਸਵੇਰੇ ਆ ਪਤਾ ਲੱਗਾ ਵੀ ਆਹ ਗੱਲ ਹੋ ਗਈ ਕੰਪਲੇਨ ਪੁਲਿਸ ਕੋ ਪਹੁੰਚ ਗਈ ਹੈ ਜੀ ਪੁਲਿਸ ਨੂੰ ਕਰਤੀ ਕੰਪਲੇਨ ਇਹ ਤੇ तकरीबन ਸਾਨੂੰ 9:30 10 ਵਜੇ ਇਨਫਾਰਮੇਸ਼ਨ ਮਿਲੀ ਹੈ ਕਿ ਇੱਕ ਡੈਡ ਬੋਡੀ ਆ ਇੱਥੇ ਆਪਣਾ ਪਿੰਡ ਦੇ ਨਜ਼ਦੀਕ ਜਿੱਥੇ ਬਾਈਪਾਸ ਬਣ ਰਿਹਾ ਅਸੀਂ ਹੁਣ ਮੌਕੇ ਤੇ ਪਹੁੰਚੇ ਇੱਥੇ ਮੇਰੀ ਟੀਮ ਪਹੁੰਚੀ ਐ ਐਸ ਐਚਓ ਸਾਹਿਬ ਸਿਵਲ ਲਾਈਨ ਤਾਂ ਮੌਕੇ ਤੇ ਹੀ ਰਿਪੋਰਟ ਕਰ ਰਹੇ ਆ ਇਹਦੇ ਵਿੱਚ ਵਿਜੇ ਆ son of ਸੁਲੱਖਣ ਸਿੰਘ ਹਰ ਦੋ ਘੰਟੇ ਦਾ ਰਹਿਣ ਵਾਲਾ ਜੀ ਇਹਦੀ ਡੈਡ ਬੋਡੀ ਹੈ ਇਨੀਸ਼ੀਅਲ ਅਸੀਂ ਇਨਵੈਸਟੀਗੇਸ਼ਨ ਕੀਤੀ ਥੋੜੀ ਜੀ ਉਹਦੀ ਛਾਤੀ 'ਚ ਗੋਲੀ ਆ ਜੀ ਡਾਕਟਰ ਸਾਹਿਬ